ਸਿੱਖ ਕੌਮ ਦੇ ਉਹ ਸਥਾਨ ਜੋ ਬਾਬਾ ਬਘੇਲ ਸਿੰਘ ਜੀ ਉਹਨਾਂ ਨੇ ਸਤਾਰਾਂ ਸੌ ਤਰਿਆਸੀ ਨੂੰ ਦਿੱਲੀ ਜਿੱਤਣ ਤੋਂ ਬਾਅਦ ਸਿੱਖ ਇਤਿਹਾਸ ਨਾਲ ਸੰਬੰਧਿਤ ਗੁਰਦੁਆਰਾ ਸਾਹਿਬਾਨਾਂ ਦੀ ਜਿਹੜੀ ਸੀ ਖੋਜ ਕਰਕੇ ਤੇ ਉਹਨਾਂ ਨੂੰ ਉਸਾਰਿਆ ਸੀ। ਇਹ ਸਰਦਾਰ ਭਾਈ ਬਘੇਲ ਸਿੰਘ ਦੀ ਬਹੁਤ ਵੱਡੀ ਦੇਣ ਆ। ਇੱਥੇ ਵੀ ਅੱਜ ਲੱਖੀ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਵੀ ਸੁਸ਼ੋਭਿਤ ਆ। ਇਤਿਹਾਸ ਦੇ ਪੰਨਿਆਂ ਨੂੰ ਜੇ ਜਦੋਂ ਆਪਾਂ ਫੋਲਦੇ ਹਾਂ ਤੇ ਪਤਾ ਲੱਗਦਾ ਕਿ ਜਦੋਂ ਸਰਦਾਰ ਬਘੇਲ ਸਿੰਘ ਨੇ ਦਿੱਲੀ ਤੇ ਕਬਜ਼ਾ ਕੀਤਾ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਜਿਹੜੇ ਸੀ ਉਹ ਗੱਦੀ ਤੇ ਬੈਠੇ ਦਿੱਲੀ ਸਿੰਘਾਸਨ ਤੇ, ਤਾਂ ਫਿਰ ਇੱਕ ਸਮਝੌਤਾ ਹੋਇਆ ਇੱਕ ਸਾਲ ਬਾਅਦ, ਜਦੋਂ ਜੱਸਾ ਸਿੰਘ ਰਾਮਗੜ੍ਹੀਆ ਜੀ ਨਾਰਾਜ਼ ਹੋ ਗਏ ਕਿ ਮੈਨੂੰ ਗੱਦੀ ਤੇ ਜਾਂ ਕੋਈ ਇੱਦਾਂ ਦੀ ਗੱਲ ਸੁਣ ਚ ਆਉਂਦੀ ਆ, ਤਾਂ ਫਿਰ ਸ਼ਰਤਾਂ ਤਹਿਤ ਜਿਹੜੀ ਸੀ ਦਿੱਲੀ ਛੱਡ ਦਿੱਤੀ ਗਈ। ਤੇ ਉਹਦੀ ਸ਼ਰਤ ਇਹ ਰੱਖੀ ਗਈ ਸੀ ਕਿ ਚਾਰ ਹਜ਼ਾਰ ਸਿੱਖ ਜਿਹੜਾ ਆ ਘੋੜਸਵਾਰ ਸਿੱਖ ਰਾਜ ਦੇ ਬੰਦੇ ਉਹ ਦਿੱਲੀ 'ਚ ਰਹਿਣਗੇ ਅਤੇ ਦਿੱਲੀ ਜਿਹੜੀ ਆ ਇੱਕ ਪੁਆਇੰਟ ਅੱਠਵਾਂ ਅੱਠਵਾਂ ਹਿੱਸਾ ਜਿਹੜਾ ਟੈਕਸ ਭਰੇਗੀ ਸਿੱਖਾਂ ਨੂੰ, ਤੋਂ ਟੈਕਸ ਭਰਦੀ ਰਹੀ। ਤੇ ਨਾਲ ਹੀ ਇਹ ਸ਼ਰਤ ਸੀ ਸਮਝੌਤੇ ਤਹਿਤ ਕਿ ਜਿਹੜਾ ਦਿੱਲੀ ਦਾ ਜਿੰਨੇ ਵੀ ਗੁਰੂ ਸਾਹਿਬਾਂ ਨਾਲ ਸੰਬੰਧਿਤ ਸਥਾਨ ਨੇ ਉਹਨਾਂ ਦੀ ਖੋਜ ਕਰਕੇ, ਸ਼ਹੀਦਾਂ ਦੇ ਥਾਵਾਂ ਦੀ ਖੋਜ ਕਰਕੇ ਉਹਨਾਂ ਦੀ ਉਸਾਰੀ ਕਰਾਈ ਜਾਵੇ। ਇਸ ਬਾਬਾ ਬਘੇਲ ਸਿੰਘ ਜੀ ਹੁਣਾਂ ਦਾ ਇਹ ਮਾਣ ਪ੍ਰਾਪਤ ਹੋਇਆ ਜਿਨ੍ਹਾਂ ਨੇ ਇੰਨਾ ਸਿੱਖ ਕੌਮ ਦੇ ਲਈ ਬਹੁਤ ਹੀ ਵੱਡਾ ਕਰਮ ਕੀਤਾ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਰਕਾਬਗੰਜ ਜਿਹੜਾ ਸੀ ਇਹ ਇੱਕ ਪਿੰਡ ਦਾ ਨਾਂ ਸੀ ਤੇ ਜਿੱਥੇ ਭਾਈ ਲੱਖੀ ਸ਼ਾਹ ਵਣਜਾਰਾ ਜਿਹੜੇ ਸੀ ਰਹਿੰਦੇ ਸਨ ਤੇ ਹੋਰ ਵੀ ਬਹੁਤ ਸਾਰੇ ਲੋਕ ਰਹਿੰਦੇ ਸਨ। ਇਤਿਹਾਸ ਦੇ ਪੰਨਿਆਂ ਮੁਤਾਬਕ ਲੱਖੀ ਸ਼ਾਹ ਵਣਜਾਰਾ ਜੀ ਨੇ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦਾ ਸੋਲਾਂ ਸੌ ਪਝੱਤਰ ਦੇ ਵਿੱਚ ਜਦੋਂ ਉਹਨਾਂ ਸ਼ਹਾਦਤ ਉਹਨਾਂ ਦੀ ਹੋਈ ਤੇ ਉਹਨਾਂ ਦਾ ਧੜ ਜਿਹੜਾ ਸੀ ਇੱਥੇ ਲਿਆ ਕੇ ਉਹਨਾਂ ਨੇ ਉਹਨੂੰ ਅਗਨੀ ਭੇਟ ਕੀਤੀ, ਭਾਵ ਸੰਸਕਾਰ ਕਰ ਦਿੱਤਾ। ਇਹ ਭਾਈ ਲੱਖੀ ਸ਼ਾਹ ਵਣਜਾਰਾ ਦਾ ਘਰ ਸੀ। ਤੇ ਰਕਾਬਗੰਜ ਜਿਹੜਾ ਸੀ ਜਦੋਂ ਇਹ ਨਗਰ ਉੱਜੜ ਗਿਆ, ਫਿਰ ਉਸ ਤੋਂ ਬਾਅਦ ਇਸ ਨਗਰ ਦਾ ਨਾਂ ਰਕਾਬਗੰਜ ਹੀ ਪ੍ਰਸਿੱਧ ਹੋ ਗਿਆ। ਸਿੱਖ ਕੌਮ ਦੇ ਮਨਾਂ ਦੇ ਵਿੱਚ, ਇਤਿਹਾਸ ਦੇ ਪੰਨਿਆਂ ਦੇ ਵਿੱਚ ਇਸ ਨੂੰ ਇਸ ਕਰਕੇ ਰਕਾਬਗੰਜ ਕਿਹਾ ਜਾਂਦਾ ਹੈ। ਸੋਲਾਂ ਸੌ ਪਝੱਤਰ 'ਚ ਜਦੋਂ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਇਸ ਪਵਿੱਤਰ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦੇ ਸੰਸਕਾਰ ਕਰਨ ਤੋਂ ਬਾਅਦ ਫੁੱਲ ਜਿਹੜੇ ਸੀ ਰੱਖੇ ਗਏ ਸਨ ਗਾਗਰ 'ਚ ਪਾ ਕੇ।
ਜਗਤ ਮੈਂ ਝੂਠੀ ਦੇਖੀ ਪ੍ਰੀਤ।
ਇਤਿਹਾਸ ਦੇ ਪੰਨਿਆਂ ਮੁਤਾਬਕ ਕਿਹਾ ਜਾਂਦਾ ਹੈ ਕਿ ਉੱਨੀ ਸੌ ਚੌਦਾਂ ਦੇ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਦੀ ਜਿਹੜੀ ਸੀ ਚਾਰ ਦੀਵਾਰੀ ਅੰਗਰੇਜ਼ਾਂ ਨੇ ਢਾਹ ਦਿੱਤੀ ਉੱਨੀ ਸੌ ਚੌਦਾਂ ਦੇ ਵਿੱਚ। ਤਾਂ ਫਿਰ ਸਿੱਖਾਂ ਨੇ ਫਿਰ ਮੋਰਚਾ ਲਾਇਆ ਉੱਨੀ ਸੌ ਚੌਦਾਂ ਦੇ ਵਿੱਚ ਤੇ ਫਿਰ ਉਹ ਕੰਧ ਜਿਹੜੀ ਸੀ ਅੰਗਰੇਜ਼ਾਂ ਨੇ ਦੁਬਾਰਾ ਜਿਹੜੀ ਸੀ ਉਸਾਰੀ ਕਰਾਈ ਸੀ। ਕਹਿਣ ਤੋਂ ਭਾਵ ਕਿ ਸਿੱਖ ਕੌਮ ਨਾਲ ਧੱਕੇ ਹੁੰਦੇ ਆਏ ਨੇ ਵੱਖ-ਵੱਖ ਸਮਿਆਂ ਦੇ ਮੁਤਾਬਕ। ਅੱਜ ਅਸੀਂ ਭਾਈ ਲੱਖੀ ਸਾਹਿਬ ਵਣਜਾਰਾ ਅਤੇ ਸਾਰੇ ਹੀ ਵਣਜਾਰੇ ਭਾਈਚਾਰੇ ਨੂੰ ਲੱਖ ਲੱਖ ਪ੍ਰਣਾਮ ਵੀ ਕਰਦੇ ਹਾਂ। ਉਹਨਾਂ ਦੀ ਬਹੁਤ ਵੱਡੀ ਦੇਣ ਆ ਸਿੱਖ ਕੌਮ ਨੂੰ, ਸਿੱਖ ਜਗਤ ਨੂੰ। ਇਸ ਕਰਕੇ ਵਣਜਾਰਾ ਕੌਮ ਜਿਹੜੀ ਆ ਸਿੱਖ ਕੌਮ ਦਾ ਇੱਕ ਬਹੁਤ ਵੱਡਾ ਹਿੱਸਾ ਆ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਸਿੱਖ ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਤੁਸੀਂ ਕਰ ਸਕਦੇ ਹੋ ਤਾਂ ਕਿ ਸਾਡੀਆਂ ਆਉਣ ਵਾਲੇ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ ਜਾਣੂ ਕਰਾਇਆ ਜਾ ਸਕੇ। ਮੈਂ ਦੁਬਾਰਾ ਆਪਣੇ ਸ਼ਬਦਾਂ ਨੂੰ ਸਾਂਝਾ ਕਰਦਾ ਕਿ ਇਹ ਰਕਾਬਗੰਜ ਸਾਹਿਬ ਦਾ ਸਥਾਨ ਜਿਹੜਾ ਹੈ ਭਾਈ ਲੱਖੀ ਸ਼ਾਹ ਵਣਜਾਰੇ ਦਾ ਘਰ ਸੀ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੋਲਾਂ ਸੌ ਪਝੱਤਰ ਨੂੰ ਉਹਨਾਂ ਦੇ ਧੜ ਦਾ ਸਸਕਾਰ ਕਰ ਦਿੱਤਾ ਗਿਆ ਤੇ ਫਿਰ ਅੰਗ ਜਿਹੜੇ ਸਨ ਉਹ ਇੱਕ ਗਾਗਰ 'ਚ ਪਾ ਕੇ ਰੱਖ ਦਿੱਤੇ ਗਏ ਸਨ। ਤੇ ਇਸ ਪਿੰਡ ਦਾ ਨਾਂ ਹੀ ਰਕਾਬ ਗੰਜ ਸੀ, ਜੋ ਸਮੇਂ ਦੇ ਮੁਤਾਬਕ ਬਾਅਦ 'ਚੋਂ ਸਿੱਖਾਂ ਦੇ ਦਿਮਾਗਾਂ ਦੇ ਵਿੱਚ ਉੱਕਰ ਗਿਆ। ਪਰ ਅਫਸੋਸ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹਾਂ। ਫਿਰ ਵੀ ਕੋਸ਼ਿਸ਼ ਆਪਾਂ ਨੂੰ ਕਰਨੀ ਚਾਹੀਦੀ ਹੈ ਕਿ ਸਿੱਖ ਇਤਿਹਾਸ ਨੂੰ ਘਰ ਘਰ ਪਹੁੰਚਾਉਣ ਦੇ ਲਈ ਆਪਣੇ ਨਿੱਕੇ ਨਿੱਕੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਆ। ਅੱਜ ਇੱਥੇ ਬਹੁਤ ਹੀ ਸ਼ਾਨਦਾਰ ਜਿਹੜਾ ਗੁਰਦੁਆਰਾ ਸਾਹਿਬ ਦੀ ਇਮਾਰਤ ਸੁਸ਼ੋਭਿਤ ਆ। ਗੁਰੂ ਮਹਾਰਾਜ ਜੀ ਦੇ ਹਰ ਵੇਲੇ ਪ੍ਰਕਾਸ਼ ਹੋਇਆ ਰਹਿੰਦਾ ਆ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।